ਹਾਂਜੀ ਦੋਸਤੋ, ਸਾਡਾ ਰਾਵਣ ਤਿਆਰ ਹੈ। ਰਾਵਣ ਦੀ ਚੱਡੀ ਦੇਖ ਲਓ ਤੁਸੀਂ, ਠੀਕ ਹੈ। ਆਹ ਸਾਡਾ ਰਾਮ, ਕਿਉਂਕਿ ਰਾਮ ਬਣਨ ਨੂੰ ਮੈਂ ਵੀ ਬਣ ਸਕਦਾ ਸੀ, ਹੋਰ ਵੀ ਬਣ ਸਕਦਾ, ਕਿਉਂਕਿ ਮੈਂ ਪਾਪੀ ਬੰਦਾ, ਤੁਹਾਨੂੰ ਪਤਾ ਹੀ ਹੈ ਨਾ। ਤੇ ਆਹ ਸਾਡਾ ਰਾਮ ਸਕੂਲ ਜਾਣ ਤੋਂ ਪਹਿਲਾਂ, ਰਾਮ ਆ ਲਛਮਣ ਠੀਕ ਨਾਲ ਆ ਗਿਆ। ਤੇ ਸਕੂਲ ਜਾਣ ਤੋਂ ਪਹਿਲਾਂ ਥੋੜਾ ਜਿਹਾ ਰਾਵਣ ਦੀ ਲੰਕਾ ਆਪਾਂ ਜਲਾਉਣੀ ਆ। ਦੱਸਿਓ ਕਿੱਦਾਂ ਸਾਡੀ ਪੀਜਨ ਨੇ ਬਣਾਇਆ ਰਾਵਣ। ਤੇ ਥੋੜਾ ਜਿਹਾ ਧੌਣ ਥੋੜੀ ਵਿੰਗੀ, ਕਿਉਂਕਿ ਵਾਹਵਾ ਸਿਰ ਲਾਉਣੇ ਸੀ। ਤੇ ਆਹ ਮੂੰਹ ਦੇਖਿਓ ਕਿੱਦਾਂ ਲੱਗ ਰਿਹਾ ਤੁਹਾਨੂੰ। ਠੀਕ ਹੈ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਰਾਮ ਐਕਸਪੀਰੀਅੰਸ ਕਰ ਰਿਹਾ। ਤੇ ਚਲੋ ਲੈ ਆਓ।
ਚਲੋ ਕਿੱਥੇ?
ਉਹ ਉੱਥੇ ਰੱਖੋ ਸਾਹਮਣੇ।
ਅੱਗ ਕਿੰਨੇ ਲਾ?
ਹਾਂਜੀ, ਕੀ ਹਾਲ ਚਾਲ ਦੋਸਤੋ, ਉਮੀਦ ਕਰਦਾ ਤੁਸੀਂ ਸਭ ਠੀਕ ਹੋਵੋਗੇ। ਤੇ ਅੱਜ ਆਪਾਂ ਸਾੜਨ ਲੱਗੇ ਆ ਰਾਵਣ। ਦੁਸਹਿਰੇ ਦੀਆਂ ਲੱਖ ਲੱਖ ਤੁਹਾਨੂੰ ਮੁਬਾਰਕਾਂ। ਤੇ ਵਲੌਗ ਨੂੰ ਪੂਰਾ ਵਾਚ ਕਰਿਓ, ਕਰਦੇ ਫਿਰ ਇੰਜੋਏ ਆਪਾਂ ਅੱਜ। Happy Dussehra. ਹਾਂਜੀ ਦੋਸਤੋ, ਤੇ ਇੱਧਰ ਸਾਰੇ ਨੰਨੇ ਮੁੰਨੇ ਜੋ ਹੈਗੇ ਸਾਰੇ ਇਕੱਠੇ ਹੋ ਚੁੱਕੇ, ਨੰਨੇ ਮੁੰਨੇ ਬੱਚੇ। ਤੇ ਅੱਜ ਆਪਾਂ ਦੁਸਹਿਰਾ ਮਨਾਉਣ ਲੱਗੇ ਆ ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ, ਠੀਕ ਆ। ਤੇ ਰਹਿੰਦ ਖੂੰਹਦ ਜੇ ਕੋਈ ਮਾੜੇ ਮੋਟੇ ਗਲਤੀ ਸ਼ਲਤੀ ਹੋਈ, ਚਲੋ ਮਾਫ ਕਰਿਓ। ਤੇ ਇੱਧਰ ਤੁਹਾਨੂੰ ਦਿਖਾਉਣੇ ਨੰਨੇ ਮੁੰਨੇ ਬੱਚੇ ਕਿੱਡੇ ਚਾਅ ਨਾਲ ਆਏ ਹੋਏ ਆ। ਸਾਰੇ ਸਕੂਲਾਂ ਦੀਆਂ ਡਰੈਸਾਂ 'ਚ ਪਾ ਕੇ ਆਏ ਆ, ਕਿਉਂਕਿ ਸਕੂਲ ਵੀ ਜਾਣਾ, ਲੇਟ ਹੋ ਰਹੇ ਆ। ਇਸ ਤੋਂ ਪਹਿਲਾਂ ਕਿ ਲੇਟ ਹੋਣ ਤੇ ਆਪਾਂ ਰਾਵਣ ਦੀ ਲੰਕਾ ਨੂੰ ਅੱਗ ਲਾ ਦਈਏ। ਰਾਮ ਜੀ, ਤਿਆਰ ਹੋ?
ਹਾਂਜੀ।
ਤੇ ਓਕੇ, ਨਿਸ਼ਾਨਾ ਗਲਤ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਰਾਵਣ, ਰਾਮ ਨੂੰ ਲੱਗ, ਚਲ ਮਾਰ ਦੇ। ਓ ਤੇਰੀ ਵਾਹ, ਲੈ, ਇੱਕੋ ਇੱਕੋ ਨਾਲ ਹੀ, ਓ ਤੇਰੀ, ਇੱਕੋ ਤੀਰ ਨਾਲ ਰਾਮ ਨੇ ਦੇਖੋ ਨਿਸ਼ਾਨਾ ਮਾਰ ਕੇ ਤੇ ਆਪ ਰਾਵਣ ਜਲਾ ਦਿੱਤਾ ਆ।
ਰਾਵਣ ਕੰਧ ਨੂੰ ਵੀ ਲੱਗ ਗਈ ਹੈ।
ਠੀਕ ਹੈ, ਇਹ ਆ ਸਾਡੇ ਅੱਜ ਦੇ ਰਾਮ ਤੇ ਆ ਲక్ష్ਮਣ ਜੀ ਤੇ ਨਾਲ ਸਾਡੇ ਨੰਨੇ ਮੁੰਨੇ ਜਵਾਕ, ਜੋ ਕਿ ਉਹਨਾਂ ਦੀ ਸੈਨਾ ਪਹੁੰਚ ਚੁੱਕੀ ਆ। Happy Dussehra ਸਾਰਿਆਂ ਨੂੰ। ਇਹ ਆ ਸਾਡੇ ਦੁਸਹਿਰੇ ਦੇ ਰਾਮ, ਅਸੀਂ ਵੀ ਜਲਾਤਾ।